Thank you so much to Punjab Police in Amritsar for everything they did to find my stuff. They found my headphones and my purse. I really thank for all the effort that's been done. Uh,
ਖੁਸ਼ ਕਰਤੀ, ਖੁਸ਼ ਕਰਤੀ, ਖੁਸ਼ ਕਰਤੀ। ਅੰਮ੍ਰਿਤਸਰ ਪੁਲਿਸ ਨੇ ਇਹ ਗੋਰੀ ਖੁਸ਼ ਕਰ ਦਿੱਤੀ, ਕਿਉਂਕਿ ਇਸ ਦਾ ਖੋਇਆ ਗਿਆ ਸੀ ਪਰਸ ਤੇ ਪੰਜਾਬ ਪੁਲਿਸ ਐ ਨਹੀਂ ਸੀ ਚਾਹੁੰਦੀ ਕਿ ਇਹ ਗੋਰੀ ਪੰਜਾਬ ਤੋਂ ਜਦੋਂ ਜਾਵੇ ਤੇ ਕੋਈ ਮਾੜਾ ਤਜਰਬਾ ਲੈ ਕੇ ਜਾਵੇ। ਦਰਅਸਲ ਇਸ ਗੋਰੀ ਦਾ ਵਾਘਾ ਬਾਰਡਰ ਦੇ ਲਾਗੇ ਪਰਸ ਖੋਹ ਲਿਆ ਗਿਆ ਸੀ। ਸੋ ਇਸ ਗੱਲ ਦੀ ਜਾਣਕਾਰੀ ਅੰਮ੍ਰਿਤਸਰ ਪੁਲਿਸ ਨੂੰ ਮਿਲੀ ਤੇ ਪੁਲਿਸ ਹੋ ਗਈ ਮੁਸਤੈਦ, ਕਿਉਂਕਿ ਮਾਮਲਾ ਇੱਕ ਵਿਦੇਸ਼ੀ ਟੂਰਿਸਟ ਦੇ ਨਾਲ ਹੋਈ ਲੁੱਟ ਨਾਲ ਜੁੜਿਆ ਸੀ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਖੁਦ ਇਸ ਮਸਲੇ ਦੇ ਵਿੱਚ ਆਪਣੀ ਤਫਤੀਸ਼ ਦੀ ਕਮਾਂਡ ਸਾਂਭੀ, ਆਪਣੀ ਟੀਮ ਨੂੰ ਹੁਕਮ ਦਿੱਤੇ ਕਿ ਜਲਦ ਤੋਂ ਜਲਦ ਲੁਟੇਰੇ ਫੜੇ ਜਾਣ ਤੇ ਆਖਰਕਾਰ ਉਹੀ ਹੋਇਆ। ਹੁਣ ਹੋ ਗਈ ਹੈ ਇਹਨਾਂ ਸਨੇਚਰਾਂ ਦੀ ਗ੍ਰਿਫਤਾਰੀ ਤੇ ਸੁਲਝ ਗਿਆ ਇਹ ਮਸਲਾ। ਤੇ ਜਦੋਂ ਇਸ ਗੋਰੀ ਨੂੰ ਇਸ ਦਾ ਸਮਾਨ ਵਾਪਸ ਮਿਲ ਗਿਆ ਤੇ ਉਹ ਪੰਜਾਬ ਪੁਲਿਸ ਦਾ ਸ਼ੁਕਰੀਆ ਅਦਾ ਕਰਦੀ ਦਿਖਾਈ ਦਿੱਤੀ। ਤੁਸੀਂ ਆਪ ਹੀ ਦੇਖ ਲਵੋ ਕੀ ਕੁਝ ਕਿਹਾ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਤੇ ਨਾਲ ਹੀ ਸੁਣੋ ਕੀ ਕੁਝ ਕਹਿ ਗਈ ਗੌਰੀ। DAINIKMAIL PUNJABI TV ਦੇ ਲਈ ਅੰਮ੍ਰਿਤਸਰ ਤੋਂ ਜਤਿੰਦਰਪਾਲ ਖਲੇਰ ਦੀ ਰਿਪੋਰਟ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈਗੀ ਹੈ ਕ੍ਰਾਈਮ ਦੇ ਅਗੇਂਸਟ, ਉਹਦੇ ਤਹਿਤ ਹੀ ਅਸੀਂ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਵੀ prevention and detection crime of crime ਨੂੰ ਬਹੁਤ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ ਮੇਰੇ ਵੱਲੋਂ, ਔਰ ਸਾਰੇ ਆਫੀਸਰ ਇਸੇ ਕੰਮ ਤੇ ਜੁਟੇ ਹੈ। ਇਸੇ ਸਬੰਧ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਹੋਈ ਸੀਗੀ। ਇੱਕ ਇਜ਼ਰਾਈਲੀ ਸਿਟੀਜ਼ਨ ਜਿਹੜੇ ਵੂਮਨ ਸੀਗੇ, ਉਹਨਾਂ ਨਾਲ ਸਨੈਚਿੰਗ ਹੋਈ ਸੀ ਤੇਈ ਤਰੀਕ ਨੂੰ, ਤੇਈ ਨੌ ਨੂੰ ਛੇਹਰਟਾ ਦੇ ਏਰੀਏ ਦੇ ਵਿੱਚ, ਜਦੋਂ ਵਾਹਗਾ ਬਾਰਡਰ ਜਾ ਰਹੇ ਸੀ ਥ੍ਰੀ ਵੀਲਰ 'ਚ ਬੈਠ ਕੇ। ਤਕਰੀਬਨ ਦੋ ਪੰਤਾਲੀ ਦੀ ਇਹ ਵਾਰਦਾਤ ਹੈ। ਤੇ ਉਹਦੇ ਨਾਲ ਬੜਾ ਇੱਕ ਇਹ ਅ, ਮੰਦਭਾਗੀ ਘਟਨਾ ਹੋਈ ਔਰ ਫੋਰਨ ਸਿਟੀਜ਼ਨ ਹੋਣ ਕਰਕੇ ਬੜਾ ਸੈਂਸਿਟਿਵਲੀ ਇਹਨੂੰ ਕ੍ਰਾਈਮ ਨੂੰ ਦੇਖਿਆ ਗਿਆ ਔਰ ਜਿਹੜੀ ਸਪੈਸ਼ਲ ਟੀਮ ਲਾਈ ਗਈ, ਮਿਸਟਰ ਅਭਿਮਨਿਊ ਰਾਣਾ, ਮਿਸਟਰ ਸ਼ਿਵਦਰਸ਼ਨ ਔਰ ਐਸਐਚਓ ਰੋਬਿਨ ਹੰਸ, ਇਹਨਾਂ ਨੇ ਬੜਾ ਅੱਛਾ ਕੰਮ ਕੀਤਾ ਤੇ ਤਿੰਨ ਮੁਲਜ਼ਮ ਉਹਦੇ 'ਚ ਫੜੇ ਗਏ ਜਿਹੜੇ ਮੇਨ ਨੇ। ਇੱਕ ਨਾਬਾਲਗ ਹੈ ਔਰ ਦੋ ਜਿਹੜੇ ਹੈਗੇ ਆ, ਇੱਕ ਰਿਸ਼ਪਾਲ ਸਿੰਘ ਔਰ ਇੱਕ ਗੌਤਮ ਸਿੰਘ। ਰਿਸ਼ਪਾਲ ਸਿੰਘ ਦੇ ਖਿਲਾਫ ਪਹਿਲਾਂ ਵੀ ਰਣਜੀਤ ਐਵਨਿਊ 'ਚ ਸਨੈਚਿੰਗ ਦਾ ਪਰਚਾ ਦਰਜ ਹੈ। ਇਹਨਾਂ ਤੋਂ ਜਿਹੜੀ ਉਹ ਵਿਕਟਿਮ ਸੀ ਅਭਿਸ਼ੇਕ ਰੈਵਨ, ਜਿਹੜੇ ਇਜ਼ਰਾਈਲੀ ਇੱਕ ਸਿਟੀਜ਼ਨ ਨੇ, ਉਹਨਾਂ ਦਾ ਜਿਹੜਾ ਹੈਂਡਬੈਗ ਹੈ, ਪਰਸ ਔਰ ਹੈੱਡਫੋਨਸ, ਉਹ ਵੀ ਬਰਾਮਦ ਕਰ ਲਏ ਗਏ ਹੈ। ਅਸੀਂ ਉਹਨਾਂ ਦੇ ਸੰਪਰਕ ਦੇ ਵਿੱਚ ਆ ਔਰ ਇਹ ਜਿਹੜਾ ਸਮਾਨ ਹੈ ਉਹਨੂੰ ਲੀਗਲ ਤਰੀਕੇ ਨਾਲ ਉਹਨਾਂ ਤੱਕ ਪਹੁੰਚਾਇਆ ਜਾਏਗਾ।
Thank you so much to Punjab Police in Amritsar for everything they did to find my stuff. They found my headphones and my purse. I really thank for all the effort that's been done uh, in case to giving me back my stuff that's been stolen.